ਇਸ ਤਰ੍ਹਾਂ ਜਦੋਂ ਪਾਣੀ ਘੁਲ ਕੇ ਆਉਂਦਾ ਤਾਂ ਉਹ ਆਪਣੇ ਨਾਲ ਉੱਥੋਂ ਦੀ ਜਿਹੜੀ ਮਿੱਟੀ ਹੈ, ਉਹਨੂੰ ਨਾਲ ਹੀ ਲੈ ਕੇ ਆਉਂਦਾ। ਜਿਹੜੀ ਮਿੱਟੀ ਹੈ, ਉਹ ਤਿੰਨ ਜਾਂ ਚਾਰ ਚੀਜ਼ਾਂ ਦੀ ਬਣੀ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਸਾਡੀ ਸਾਇੰਟੀਫਿਕ ਭਾਸ਼ਾ ਦੇ ਵਿੱਚ ਸੈਂਡ, ਸਿਲਟ, ਕਲੇ ਅਤੇ ਔਰਗੈਨਿਕ ਮੈਟਰ। ਜਿਹੜਾ ਦਰਿਆ ਵਾ, ਉਹਦਾ ਵਹਾਅ ਇੰਨਾ ਹੁੰਦਾ ਵੀ ਉਹ ਸਾਰੇ ਦੇ ਸਾਰਾ ਪਾਣੀ ਲੈ ਕੇ ਆ ਜਾਂਦਾ ਨਾਲ, ਨਾਲ ਹੀ ਉਹ ਜਿਹੜੀ ਉੱਥੋਂ ਦੀ ਮਿੱਟੀ ਜਿਹੜੀ ਹੈ, ਉਹ ਲੈ ਕੇ ਆਉਂਦੀ ਹੈ। ਕਿਉਂਕਿ ਜਿਹੜਾ ਪਾਣੀ ਹੈ ਸਾਡਾ, ਜਿਹੜਾ ਉੱਤੋਂ ਦਰਿਆਈ ਪਾਣੀ ਹੈ, ਉਹ ਬਹੁਤਾ ਕਰਕੇ ਸਾਨੂੰ ਕੈਚਮੈਂਟ ਏਰੀਆ ਤੋਂ, ਹਿਮਾਚਲ ਤੋਂ ਆ ਰਿਹਾ ਅਤੇ ਜਿਹੜੀ ਹਿਮਾਚਲ ਦੀ ਜ਼ਮੀਨ ਆ, ਉਹਦੇ 'ਚ ਕੀ ਹੈ, ਉਹ ਬੇਸਿਸ ਦੇ ਵਿੱਚ ਘੱਟ ਹੈ। ਜਿਵੇਂ ਕੈਲਸ਼ੀਅਮ, ਮੈਗਨੀਸ਼ੀਅਮ ਤੱਤ ਆ, ਉਹਦੇ 'ਚ ਘੱਟ ਹੈ, ਪਰ ਉਹਦੇ 'ਚ ਔਰਗੈਨਿਕ ਮੈਟਰ ਜ਼ਿਆਦਾ ਆ ਸਾਡੀਆਂ ਪੰਜਾਬ ਦੀਆਂ ਜ਼ਮੀਨਾਂ ਦੇ ਕੰਪੈਰੇਬਲ। ਅਤੇ ਇਸੇ ਕਰਕੇ ਜਦੋਂ ਉਹ ਸਾਡੇ ਜਿੱਦਾਂ ਉੱਥੇ ਜਿਹੜੀ ਸੈਂਡ ਆਏਗੀ ਨਾਲ ਸਾਡੇ, ਉਹ ਪਹਿਲਾਂ ਹੀ, ਕਿਉਂਕਿ ਉਹ ਕੋਰਸਰ ਹੈ, ਉਹ ਭਾਰੀ ਹੈ, ਉਹ ਜਿੱਥੇ ਦਰਿਆ ਦਾ ਪਹਿਲਾ ਪਾਣੀ ਖੜ੍ਹੇਗਾ, ਉੱਥੇ ਹੀ ਸੈਟਲ ਹੋ ਜਾਏਗੀ ਥੱਲੇ। ਜਿਹੜੀ ਸਿਲਟ ਅਤੇ ਕਲੇ ਹੈ, ਜਿਹੜੇ ਹਲਕੇ ਪਾਰਟੀਕਲ ਨੇ, ਉਹ ਪਾਣੀ ਦੇ ਨਾਲ, ਜਿਹਨੂੰ ਆਪਾਂ ਲਾਲ ਮਿੱਟੀ ਕਹਿ ਦਿੰਦੇ ਹਾਂ, ਉਹ ਨਾਲ ਨਾਲ ਤੁਰਦੇ ਆਉਂਦੇ ਆ। ਫਿਰ ਸਿਲਟ ਪੈਂਦੀ ਹੈ, ਫਿਰ ਜਿਹੜੀ ਕਲੇ ਹੈ, ਜਿਹੜੀ ਸਭ ਤੋਂ ਹਲਕੀ ਹੈ, ਉਹ ਅੱਗੇ ਜਾ ਕੇ ਜਿੱਥੇ ਲਾਸਟ ਵਿੱਚ ਪਾਣੀ ਖੜੂਗਾ, ਉੱਥੇ ਜਾ ਕੇ ਸੈਟਲ ਹੋਊਗੀ। ਜਿਹੜੀ ਸਿਲਟ ਅਤੇ ਕਲੇ ਹੈ, ਇਹ ਕਿਉਂਕਿ ਮਹੀਨ ਤੱਤ, ਮਹੀਨ ਪਾਰਟੀਕਲ ਨੇ, ਇਹਦੇ ਵਿੱਚ ਜਿਹੜੀ ਹੈ ਆਪਣਾ ਜਿਹੜੇ ਖੁਰਾਕੀ ਤੱਤ ਨੇ, ਜਿਵੇਂ ਨਾਈਟ੍ਰੋਜਨ ਆ, ਔਰਗੈਨਿਕ ਮੈਟਰ ਦੀ ਜਿੱਦਾਂ ਮੈਂ ਪਹਿਲਾਂ ਗੱਲ ਕੀਤੀ, ਉਹ ਜ਼ਿਆਦਾ ਹੁੰਦਾ। ਇਸੇ ਤਰ੍ਹਾਂ ਪੋਟਾਸ਼ੀਅਮ ਜ਼ਿਆਦਾ ਆ, ਕਿਉਂ ਜੋ ਇਹਦੇ 'ਚ ਫੈਲਡਸਪਾਰ ਮਿਨਰਲ, ਇੱਕ ਜਿਹੜਾ ਮਿਨਰਲ ਹੈ, ਪੋਟਾਸ਼ੀਅਮ ਦਾ ਮਿਨਰਲ ਹੈ, ਉਹ ਘੁਲ ਕੇ ਨਾਲ ਆ ਰਿਹਾ। ਉਹ ਪੋਟਾਸ਼ੀਅਮ 'ਚ ਵੀ ਜਿਹੜੀ ਹੈ ਇਨਰਿਚ ਕਰੂਗੀ। ਸਿਰਫ ਇੱਕ ਦੇਖਣ ਦੀ ਗੱਲ ਹੈ ਵੀ ਹੁਣ ਜਿਹੜੀ ਕਿਹੜੀ ਜ਼ਮੀਨ ਦੇ ਵਿੱਚ ਉਹ ਸੈਟਲ ਹੋ ਰਿਹਾ, ਵੀ ਜੇ ਤਾਂ ਜਿਹੜੀ ਸਿਲਟ ਅਤੇ ਕਲੇ ਜਿਹੜੀ ਹੈ ਰੇਤਲੀ ਜ਼ਮੀਨ ਦੇ ਵਿੱਚ ਸੈਟਲ ਹੋ ਰਹੀ ਹੈ, ਤਾਂ ਉਸ ਜ਼ਮੀਨ ਨੂੰ ਉਹਨੂੰ ਉਪਜਾਊ ਹੋਰ ਕਰੂਗੀ। ਜੇ ਪਹਿਲਾਂ ਹੀ ਭਾਰੀ ਜ਼ਮੀਨ ਹੈ ਤਾਂ ਉੱਥੇ ਜਾ ਕੇ ਉਹ ਕਰੂਗੀ ਤਾਂ ਉਹਦੇ ਹਾਰਡ ਪੈਨ ਬਣ ਸਕਦਾ। ਹਾਲਾਂਕਿ ਇਸ ਚੀਜ਼ ਨੂੰ ਸਾਨੂੰ ਦੇਖਣਾ ਪਊਗਾ ਥੋੜ੍ਹੇ ਲੰਬੇ ਸਮੇਂ ਤੱਕ ਵੀ ਜੇ ਹਾਰਡ ਪੈਨ ਬਣਿਆ। ਵੈਸੇ ਵੀ ਸਾਡੀ ਸਿਫਾਰਿਸ਼ ਹੈ ਯੂਨੀਵਰਸਿਟੀ ਦੀ ਵੀ ਜੇ ਝੋਨਾ ਕਣਕ ਫਸਲੀ ਚੱਕਰ ਅਸੀਂ ਉਗਾਉਂਦੇ ਹਾਂ, ਤਾਂ ਚੌਥੇ ਪੰਜਵੇਂ ਸਾਲ ਅਸੀਂ ਡੀਪ ਪਲਾਓ ਕਰਕੇ ਥੱਲੋਂ ਹਾਰਡ ਪੈਨ ਭੰਨ ਦਿੰਦੇ ਹਾਂ, ਤਾਂ ਕਿ ਜਿਹੜੀਆਂ ਥੱਲੇ ਚੱਲ ਜਾਣ। ਇੱਕ ਜਿਹੜੀ ਖਾਸ ਗੱਲ ਹੈ, ਜਿੱਥੇ ਵੀ ਮਰਜ਼ੀ ਮਿੱਟੀ ਖੜ੍ਹੀ ਹੋਵੇ, ਕੋਈ ਵੀ ਤਰ੍ਹਾਂ ਦੀ ਖੜ੍ਹੀ ਮਿੱਟੀ ਖੜ੍ਹੇ, ਸਾਨੂੰ ਐਂ ਲੱਗਦਾ, ਅਸੀਂ ਜੋ ਸਾਰੀ ਡਿਪਾਰਟਮੈਂਟ ਨੇ ਬਹਿ ਕੇ ਸਲਾਹ ਮਸ਼ਵਰਾ ਕਰਕੇ ਅਸੀਂ ਇੱਕ ਰਿਪੋਰਟ ਤਿਆਰ ਕੀਤੀ ਸੀ, ਉਹ ਅਸੀਂ ਭੇਜਤੀ ਹੈ ਵੀ ਜਿੱਥੇ ਵੀ ਹੋਵੇ ਪਾਣੀ ਖੜ੍ਹਾ, ਸਾਨੂੰ ਉੱਥੇ ਹਰੀਆਂ ਖਾਦਾਂ, ਜੈਵਿਕ ਖਾਦਾਂ, ਰੂੜੀ ਜਿਵੇਂ ਹੈ, ਉਹ ਸਾਰੀਆਂ ਸਾਨੂੰ ਉਹ ਜ਼ਮੀਨ ਦੇ ਵਿੱਚ ਜ਼ਰੂਰ ਪਾਉਣੀਆਂ ਚਾਹੀਦੀਆਂ, ਤਾਂ ਕਿ ਜਿਹੜਾ ਕੋਈ ਵੀ ਜੇ ਸਪੋਜ਼ ਕਰ ਲਓ ਕੋਈ ਇਹਦਾ ਜੇ ਕੋਈ ਮਾੜਾ ਪ੍ਰਭਾਵ ਵੀ ਇਸ ਮਿੱਟੀ ਦਾ ਹੈਗਾ ਤਾਂ ਉਹ ਵੀ ਦੂਰ ਹੋ ਜਾਏਗਾ, ਨਾਲ ਹੀ ਜ਼ਮੀਨ ਦੀ ਜਿਹੜੀ ਉਪਜਾਊ ਸ਼ਕਤੀ ਉਹ ਹੋਰ ਵਧੂਗੀ।
ਠੀਕ। ਡਾਕਟਰ ਸਾਹਿਬ, ਜਿਵੇਂ ਹੁਣ ਝੋਨੇ ਦੀ ਫਸਲ ਤਾਂ ਬਹੁਤ ਸਾਰੀ ਖਰਾਬ ਵੀ ਹੋ ਗਈ ਹੈ ਤੇ ਅਗਲੀ ਫਸਲ ਸਾਡੀ ਕਣਕ ਹੈਗੀ ਹੈ, ਹਾਲਾਂਕਿ ਥੋੜ੍ਹਾ ਜਿਹਾ ਸਮਾਂ ਹੈਗਾ ਕਿਸਾਨਾਂ ਕੋਲ।
ਹਾਂਜੀ।
ਸੋ ਕਹਿ ਸਕਦੇ ਹਾਂ ਕਿ ਜੇਕਰ ਜ਼ਮੀਨ ਦੀ, ਕਿਉਂਕਿ ਕਿਸਾਨਾਂ ਨੂੰ ਆਪਣੀ ਮਿੱਟੀ ਦੀ ਪਰਖ ਹੁੰਦੀ ਹੈ, ਤੇ ਉਹ ਜੇ ਉਸ ਨੂੰ ਉਸ ਦੇ ਵਿੱਚ ਹੀ ਰਹਿਣ ਦੇਣ ਜਾਂ ਉਸ ਨੂੰ ਵਾਹ ਦੇਣ, ਚੰਗੀ ਤਰ੍ਹਾਂ ਉਲਟਾ ਦੇਣ, ਤਾਂ ਉਸ ਦਾ ਫਾਇਦਾ ਵੀ ਹੋ ਸਕਦਾ ਕਿਸਾਨਾਂ ਨੂੰ।
ਦੇਖੋ, ਜੇ ਤਾਂ 6 ਇੰਚ ਹੈਗੀ ਹੈ ਮਿੱਟੀ ਉੱਪਰ ਅਤੇ ਤੁਹਾਡੀ ਜ਼ਮੀਨ ਜਿਹੜੀ ਹੈ ਦਰਮਿਆਨੀ ਦਰਮਿਆਨੀ ਹੈ, ਭਾਰੀ ਨਹੀਂ ਹੈਗੀ, ਫਿਰ ਤਾਂ ਉਹਨੂੰ ਉਲਟਾਵਾਂ ਹਲ ਲੈ ਕੇ ਵਿੱਚੇ ਵਾਹ ਦਈਏ ਤਾਂ ਉਹਦੇ ਨਾਲ ਮੈਨੂੰ ਨਹੀਂ ਲੱਗਦਾ ਕੋਈ ਨੁਕਸਾਨ, ਉਹਦਾ ਨਾਲ ਫਾਇਦਾ ਹੀ ਹੋਊਗਾ। ਦੂਜੀ ਗੱਲ ਇਹ ਹੈ ਵੀ ਜੇ ਕੋਈ ਫਾਰਮਰ ਇੰਨਾ ਨਹੀਂ ਕਰ ਸਕਦਾ ਤਾਂ ਉਹਨੂੰ ਜੇ ਸਪੋਜ਼ ਕਰੋ ਵੀ ਉਹਨੂੰ ਸਾਰੀ ਦੀ ਸਾਰੀ ਰੇਤਾ ਜਾਂ ਜਿਹੜੀ ਸਿਲਟ ਆ ਉੱਥੋਂ ਚੁਕਾਉਣੀ ਵੀ ਪੈ ਗਈ, ਤਾਂ ਸਾਡੀ ਸਿਫਾਰਿਸ਼ ਕੀ ਹੈ ਵੀ ਤੁਸੀਂ ਕਣਕ ਨੂੰ ਸਿਫਾਰਿਸ਼ ਕੀਤੀ ਖਾਦ ਨਾਲ ਹੀ ਉਗਾਓ, ਪਰ ਉਹਦੇ 'ਤੇ ਜਦੋਂ ਕਣਕ ਜਿਹੜੀ ਹੈ 40 ਤੋਂ 50 ਦਿਨ ਦੀ ਹੋ ਜਾਵੇ, ਉਹਦੇ 'ਤੇ ਹਫਤੇ ਹਫਤੇ ਦੇ ਵਕਫੇ 'ਤੇ 2% ਯੂਰੀਆ ਦਾ ਸਪਰੇਅ ਜਿਹੜਾ ਆ, ਯਾਨੀ 2 ਕਿਲੋ ਯੂਰੀਆ 100 ਲੀਟਰ ਪਾਣੀ 'ਚ ਪਾ ਕੇ ਉਹਦੇ ਹਫਤੇ ਹਫਤੇ ਦੇ ਵਕਫੇ 'ਤੇ ਫੋਲੀਅਰ ਸਪਰੇਅ ਕਰ ਦਿੱਤੇ ਜਾਣ, ਤਾਂ ਕਿਉਂ ਜੋ ਜ਼ਮੀਨ ਦੇ ਵਿੱਚ ਤਾਂ ਹੋ ਸਕਦਾ ਕੋਈ ਤਹਿ ਬਣ ਜਾਵੇ, ਪਰ ਜਦੋਂ ਅਸੀਂ ਫੋਲੀਅਰ ਫੀਡਿੰਗ ਕਰਾਂਗੇ, ਉਹ ਜਿਹੜੀ ਪਲਾਂਟ ਦੀ ਜਿਹੜੀ ਰਿਕੁਆਇਰਮੈਂਟ ਹੈ, ਫਸਲ ਦੀ ਜਿਹੜੀ ਜ਼ਰੂਰਤ ਹੈ, ਉਹ ਪੂਰੀ ਕਰ ਦੇਗਾ ਅਤੇ ਉਹਦੇ ਨਾਲ ਝਾੜ 'ਤੇ ਚੰਗਾ ਅਸਰ ਪਏਗਾ।
ਸਰ, ਜਿਵੇਂ ਜਿਵੇਂ ਮਾਹੌਲ ਠੀਕ ਹੁੰਦਾ, ਉਸ ਤੋਂ ਬਾਅਦ ਇਹ ਮਿੱਟੀ ਦੇ ਸੈਂਪਲ ਵੀ ਲਿੱਤੇ ਜਾਣਗੇ ਤਾਂ ਕਿ ਪਤਾ ਲੱਗ ਸਕੇ ਕਿ ਕਿੰਨੇ ਕੁ ਇਹ ਲਾਹੇਵੰਦ ਹੈ।
ਮੈਂ ਤੁਹਾਨੂੰ ਇੱਕ ਗੱਲ ਇੱਥੇ ਦੱਸਣੀ ਚਾਹੁੰਦਾ, ਵੀਸੀ ਸਾਹਿਬ ਦੀ ਅਗਵਾਈ ਹੈ, ਅਸੀਂ ਪਹਿਲਾਂ ਹੀ ਸਾਨੂੰ ਜਿਹੜੀਆਂ ਇੰਸਟਰਕਸ਼ਨ ਤਾਂ ਪਹਿਲਾਂ ਹੀ ਜਾਰੀ ਹੋ ਚੁੱਕੀਆਂ ਹੁੰਦੀਆਂ। ਅਸੀਂ ਉਸ ਤੋਂ ਪਹਿਲਾਂ ਵੀ ਅਸੀਂ 2023 'ਚ ਵੀ ਨਮੂਨੇ ਲਏ ਸੀ। ਸਾਡੇ ਕੱਲ੍ਹ ਵੀ ਅਸੀਂ ਸਤਲੁਜ ਦੇ ਵਿੱਚੋਂ ਨਮੂਨੇ ਲੈ ਲਏ ਆ ਪਾਣੀ ਦੇ ਵੀ ਕਿੰਨੀ ਸਿਲਟ ਆ ਰਹੀ ਹੈ, ਵੀ ਤਾਂ ਕਿ ਅਸੀਂ ਦੇਖ ਸਕੀਏ ਉਹਦੇ 'ਚ ਕਿਹੜੇ ਮਿਨਰਲਸ ਨੇ, ਕੀ ਹੈ। ਅਸੀਂ ਇੱਕ ਪ੍ਰੋਜੈਕਟ ਵੀ ਸਬਮਿਟ ਕੀਤਾ ਵਾਟਰ ਡਿਵੈਲਪਮੈਂਟ ਅਥਾਰਟੀ ਨੂੰ, ਅਸੀਂ ਪਹਿਲਾਂ ਹੀ ਬਣਾ ਕੇ ਕਰ ਚੁੱਕੇ ਹਾਂ, ਅਤੇ ਇੱਕ ਪ੍ਰੋਜੈਕਟ ਹੋਰ ਅਸੀਂ ਜਿਹੜਾ ਆ ਆਪਣਾ ਡਿਜ਼ਾਸਟਰ ਮੈਨੇਜਮੈਂਟ ਫੰਡ ਦੇ ਵਿੱਚ ਪੰਜਾਬ ਗੌਰਮੈਂਟ ਨੂੰ ਅਸੀਂ ਭੇਜਣਾ, ਅਸੀਂ ਵੱਡੇ ਲੈਵਲ 'ਤੇ ਤਿਆਰ ਕਰ ਰਹੇ ਹਾਂ। ਅੱਜ ਵੀ ਜਦੋਂ ਵੀਸੀ ਸਾਹਿਬ ਦਾ ਫੋਨ ਆਇਆ ਸੀ, ਉਸੇ ਉਹਦੇ 'ਤੇ ਕੰਮ ਕਰ ਰਹੇ ਸੀਗੇ। ਅਸੀਂ ਇੱਕ ਸਲਾਹ ਵੀ ਕਰ ਰਹੇ ਸੀਗੇ ਵੀ ਅਸੀਂ ਜਿਹੜੇ ਇਕੱਲੇ ਸਤਲੁਜ ਦੇ ਸੈਂਪਲ ਨਹੀਂ ਲੈਣੇ, ਅਸੀਂ ਜਿੰਨੇ ਵੀ ਹੜ੍ਹ ਪ੍ਰਭਾਵਿਤ ਇਲਾਕੇ ਹੈਗੇ ਆ, ਅਸੀਂ ਉੱਥੋਂ ਮਿੱਟੀ ਦੇ ਸੈਂਪਲ, ਥੋੜ੍ਹਾ ਜਿਹਾ ਪਾਣੀ ਥੱਲੇ ਹੋ ਜਾਵੇ, ਸੜਕਾਂ ਆਉਣ ਜਾਣ ਦੇ ਕਾਬਲ ਹੋ ਜਾਣ, ਅਸੀਂ ਇੱਕ ਟੀਮ ਬਣਾ ਕੇ ਸੈਂਪਲ ਲੈ ਕੇ ਅਸੀਂ ਪੂਰੇ ਟੈਸਟ ਕਰਕੇ ਉਹਦੇ 'ਚ ਕਿੰਨੇ ਤੱਤ ਹੈਗੇ, ਕਿਹੜੀ ਮਿਨਰੋਲੋਜੀ ਇਫੈਕਟ ਹੋਇਆ, ਅਸੀਂ ਜ਼ਰੂਰ ਕਰਾਂਗੇ।
ਸੋ ਜਿਹੜੀ ਮਿੱਟੀ ਹੈ, ਸੋਇਲ ਹੈ, ਜਿਹਨੂੰ ਅਸੀਂ ਕਹਿੰਦੇ ਹਾਂ ਭੂਮੀ ਹੈ ਸਾਡੀ, ਉਹਦੀ ਜਿਹੜੀ ਸੋਇਲ ਦੀ ਹੈਲਥ ਉਹ ਬਹੁਤ ਜ਼ਰੂਰੀ ਹੁੰਦੀ ਹੈ ਫਸਲ ਵਾਸਤੇ। ਅਤੇ ਜਿਹੜੀ ਸੋਇਲ ਦੀ ਹੈਲਥ ਹੈ, ਉਹ ਅਸੀਂ ਮਿੱਟੀ ਨੂੰ ਪਰਖ ਕਰਕੇ ਹੀ ਲੈਬੋਰਟਰੀ ਦੇ ਵਿੱਚ ਦੱਸ ਸਕਦੇ ਹਾਂ ਕਿ ਕਿੰਨੀ ਨਾਈਟ੍ਰੋਜਨ, ਫਾਸਫੋਰਸ, ਪੋਟਾਸ਼ ਅਤੇ ਇਹਦੇ 'ਚ ਸਲਫਰ ਹੈਗੀ ਹੈ, ਸਾਰਾ ਕੁਛ। ਅਤੇ ਸਾਡੇ ਕੋਲ ਇੱਥੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਬਹੁਤ ਅੱਛੀ soil testing ਲੈਬੋਰਟਰੀ ਹੈ। ਸਾਡੇ ਕਿਸਾਨ ਵੀਰਾਂ ਨੂੰ ਪਤਾ ਇਹਦੇ ਬਾਰੇ, ਅਤੇ ਅਸੀਂ ਉਹ ਹਮੇਸ਼ਾ ਸਾਡੇ ਕੋਲੋਂ ਜਿੱਥੇ ਵੀ ਕੋਈ ਬਾਗ ਲਾਉਣੇ ਨੇ, ਅਸੀਂ ਉਹ ਵੀ ਚੈੱਕ ਕਰਕੇ ਦਿੰਦੇ ਹਾਂ, ਅਤੇ ਕਿਸੇ ਨੇ ਸਬਜ਼ੀਆਂ ਲਾਉਣੀਆਂ ਨੇ, ਅਸੀਂ ਪਰਖ ਦੱਸ ਦਿੰਦੇ ਕਿ ਉਹਦੇ ਵਾਸਤੇ ਸੂਟੇਬਲ ਹੈਗੀ ਤੁਹਾਡੀ ਮਿੱਟੀ ਕਿ ਨਹੀਂ ਹੈਗੀ। ਅਤੇ ਜਿਸ ਤਰ੍ਹਾਂ ਦਾ ਹੁਣ ਤੁਸੀਂ ਕਹਿ ਰਹੇ ਹੋ ਕਿ ਆਪਣੇ ਹੜ੍ਹ ਆਏ ਨੇ ਬਹੁਤ ਸਾਰਾ, ਸਾਰਿਆਂ ਨੂੰ ਪਤਾ ਹੈਗਾ, ਨੁਕਸਾਨ ਸਾਡਾ ਬਹੁਤ ਹੋ ਗਿਆ। ਅਤੇ ਉਹਦੇ 'ਚ ਅਸੀਂ ਇਹ ਚਾਹੁੰਦੇ ਕਿ ਕਿਸਾਨ ਵੀਰ ਦੁਵਿਧਾ 'ਚ ਹੋਣਗੇ ਕਿ ਮੇਰੇ ਖੇਤ ਵਿੱਚ ਤਾਂ ਬਾਹਰਲੀ ਮਿੱਟੀ ਆ ਗਈ, ਪਹਾੜੀ ਮਿੱਟੀ ਆ ਗਈ, ਲਾਲ ਰੰਗ ਦੀ ਮਿੱਟੀ ਆ ਗਈ, ਅਤੇ ਇਹਦੇ ਵਿੱਚ ਕਿੰਨੇ ਕੁ ਤੱਤ ਹੋਣਗੇ, ਮੈਂ ਖਾਦ ਉਨੀ ਪਾਵਾਂ ਜਾਂ ਵੱਧ ਪਾਵਾਂ ਜਾਂ ਘੱਟ ਪਾਵਾਂ, ਕੀ ਕਰਨਾ, ਉਹ ਦੁਵਿਧਾ ਹੈਗੀ ਹੈ। ਤੋ ਅਸੀਂ ਇੱਕ ਅਪੀਲ ਕਰਾਂਗੇ ਜੋ ਸਾਡੇ ਕਿਸਾਨ ਵੀਰ ਨੇ, ਜਿੱਧਰ ਜਿੱਧਰ ਵੀ ਹੜ੍ਹ ਆਏ ਨੇ, ਸਾਡੇ ਹੁਣ ਮੇਲਾ ਲੱਗਣਾ, ਅਤੇ ਮੇਲਾ ਜਿਹੜਾ ਸਾਡਾ ਹੈਗਾ 26 ਅਤੇ 27 ਸਤੰਬਰ ਨੂੰ ਇੱਥੇ ਲੱਗੇਗਾ। ਅਤੇ ਜਦੋਂ ਆਉਂਦੇ ਨੇ ਨਾ, ਉਹ ਮਿੱਟੀ ਵੀ ਚੁੱਕ ਕੇ ਲਿਆਉਣ, ਜੇ ਉੱਥੇ ਹੀ ਸੁੱਕ ਜਾਂਦੀ ਮਿੱਟੀ, ਸੌਖੀ ਹੋ ਜਾਂਦੀ ਹੈ, ਅਤੇ ਜ਼ਰੂਰ ਲੈ ਕੇ ਆਉਣ, ਅਤੇ ਉਹ ਅਸੀਂ ਇੱਥੇ ਆਪਣੀ ਲੈਬੋਰਟਰੀ ਦੇ ਵਿੱਚ ਟੈਸਟ ਕਰਾਂਗੇ। ਉਹਨਾਂ ਨੂੰ ਰਾਹਤ ਦੇਣ ਵਾਸਤੇ ਨੋਰਮਲੀ ਅਸੀਂ 50 ਰੁਪਏ ਸੈਂਪਲ ਦੇ ਟੈਸਟ ਕਰਦੇ ਹਾਂ, ਉਹ ਵੀ ਬੜਾ ਨੋਮੀਨਲ ਹੁੰਦਾ, ਅਤੇ ਅਸੀਂ ਕੋਸ਼ਿਸ਼ ਕਰਾਂਗੇ ਉਹਨਾਂ ਦੇ ਫ੍ਰੀ ਕਰਕੇ ਦੇਵਾਂਗੇ। ਹਾਂਜੀ।
ਸੋ ਲੱਗਦਾ ਸਰ ਇੱਕ ਬਹੁਤ ਵੱਡੀ ਰਾਹਤ ਕਿਤੇ ਨਾ ਕਿਤੇ ਕਿਸਾਨਾਂ ਨੂੰ ਵੀ, ਅਗਲੀ ਫਸਲ ਲਈ ਵੀ ਉਹਨਾਂ ਨੂੰ ਸੌਖ ਹੋ ਜਾਏਗੀ ਕਿ ਤਾਂ ਕਿ ਉਹ ਵੀ ਚੰਗਾ ਝਾੜ ਉਹਦਾ ਨਿਕਲ ਸਕੇ।
ਹਾਂਜੀ, ਹਾਂਜੀ, thank you.
Thank you.